ਆਹ ਦੇਖੋਗਾ, 45 ਪੀਸ ਦਾ ਟੂਲ ਕਿੱਟ ਰੈਂਚ ਸੈੱਟ ਲੈ ਕੇ ਆਏ ਆ।
ਸਾਰਾ ਪੂਰਾ ਵਿੱਚ?
ਸਾਰਾ ਭਾਜੀ ਪੂਰੇ। ਆਹ ਦੇਖੋ, ਆਹ ਪੇਚਕਸ ਤੋਂ ਲੈ ਕੇ ਜਿੰਨੇ ਵੀ ਨੇ, ਆਹ ਸਾਰੇ ਸੈੱਟ ਦਿੱਤੇ ਹੋਏ ਨੇ। ਟੋਟਲ 45 ਪੀਸ ਦਾ ਸੈੱਟ ਏ। ਇਹ ਰੇਟ ਦੀ ਸਾਡੀ ਗਰੰਟੀ ਰਹੇਗੀ। ਇਹ ਰੇਟ ਅਸੀਂ ਤੁਹਾਨੂੰ ਦਵਾਂਗੇ 390 ਰੁਪਏ ਦੇ ਵਿੱਚ।
ਓਕੇ।
ਪੂਰੇ ਆਲ ਓਵਰ ਇੰਡੀਆ ਕਿਤੇ ਵੀ ਪਤਾ ਕਰ ਲਿਓ, ਇਹ ਸੈੱਟ ਤੁਹਾਨੂੰ ਕਿਤੋਂ ਵੀ ਨਹੀਂ ਮਿਲੇਗਾ 390 ਰੁਪਏ ਦੇ ਵਿੱਚ। ਹੈਵੀ ਕੁਆਲਿਟੀ ਦੇ ਵਿੱਚ ਟੂਲ ਨੇ, ਗੱਡੀ 'ਚ ਰੱਖੋ, ਜਿੱਥੇ ਮਰਜ਼ੀ ਰੱਖੋ।
ਓਕੇ।
ਜਿਨ੍ਹਾਂ ਨੂੰ ਸ਼ੀਸ਼ਿਆਂ ਦੇ ਵਿੱਚ ਪੋਰਟੇਬਲ ਸ਼ੀਸ਼ੇ ਚਾਹੀਦੇ ਸੀਗੇ, ਇਹ ਅਨਬ੍ਰੇਕੇਬਲ ਸ਼ੀਸ਼ਾ ਹੈ ਜੀ। ਇਹਦੀ ਕਲੈਰਿਟੀ ਬਹੁਤ ਜ਼ਬਰਦਸਤ ਹੈ।
ਕਿੱਦਾਂ ਦਾ ਸ਼ੀਸ਼ਾ ਹੈ ਬਈ?
ਇਹ ਵੀ ਜੀ ਲੈਮੀਨੇਸ਼ਨ ਵਾਲਾ ਸ਼ੀਸ਼ਾ ਭਾਜੀ, ਪਿੱਛੇ ਇਹਦੇ ਨਾ ਗੂੰਦ ਲੱਗੀ ਹੋਈ ਹੈ। ਇਹ ਜਿਨ੍ਹਾਂ ਦੇ ਮਤਲਬ ਬਾਥਰੂਮ 'ਚ ਯੂਜ਼ ਕਰੋ, ਹੋਟਲਾਂ ਦੇ ਵਿੱਚ ਵੀ ਯੂਜ਼ ਹੁੰਦੇ ਨੇ, ਜਿਹੜੇ ਹੋਟਲਾਂ 'ਚ ਅਸੀਂ ਵੇਖਦੇ ਹੁੰਦੇ ਨਾ ਲੱਗੇ ਹੁੰਦੇ ਨੇ, ਉਹ ਵਾਲੇ ਸ਼ੀਸ਼ੇ ਨੇ। ਆਹ ਡਬਲ ਟੇਪ ਪਿੱਛੇ ਲੱਗੀ ਹੋਈ ਹੈ।
ਜਿਹੜੇ ਮੋੜਾਂ ਤੇ ਵੀ ਲੱਗੇ ਨੇ ਹੁਣ?
ਹਾਂਜੀ, ਜਿਹੜੇ ਉਹ ਸ਼ੀਸ਼ੇ ਨੇ ਜੀ।
ਉਹ ਸ਼ੀਸ਼ੇ ਨੇ? ਓਕੇ।
ਔਰ ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਪਾਣੀ ਬੜਾ ਵਧੀਆ। ਆਹ ਵੇਖੋ, ਇਹਦੀ ਗਲੂ ਬੜੀ ਤੇਜ਼ ਹੈ ਜੀ।
ਓਕੇ।
ਇਹਨੂੰ ਜਿੱਥੇ ਮਰਜ਼ੀ ਚਿਪਕਾ ਦਿਓ ਜੀ।
ਕਿੰਨੇ ਦਾ ਇਹ?
ਇਹ ਵੀ ਜੀ 200 ਰੁਪਏ ਦਾ। ਕਿ ਸਾਨੂੰ ਕਸਟਮਰਾਂ ਨੇ ਕਿਹਾ ਵੀ ਭਾਜੀ, ਸਾਨੂੰ ਪ੍ਰੋਫੈਸ਼ਨਲ ਯੂਜ਼ ਕਰਨ ਲਈ ਕਿੱਟ ਚਾਹੀਦੀ ਹੈ।
ਓਕੇ।
ਇਹ ਕਿੱਟ ਦਾ weight ਹੈਗਾ ਜੀ ਪ੍ਰੋਪਰ 3 ਕਿਲੋ।
ਓਕੇ ਵੀਰੇ।
3 ਕਿਲੋ weight ਏ। ਐਡੀ ਵਧੀਆ ਕੁਆਲਿਟੀ ਲੈ ਕੇ ਆਏ ਆ ਔਰ ਡਬਲ ਬੈਟਰੀ ਦੇ ਵਿੱਚ ਲੈ ਕੇ ਆਏ ਆ। ਇਹ ਪੂਰਾ ਸੈੱਟ ਰਹੇਗਾ ਭਾਜੀ 24 ਪੀਸਾਂ ਦਾ। ਆਹ ਬੈਟਰੀ ਇਹਦੀ, ਇਹ ਬੈਟਰੀ ਲੱਗ ਗਈ, ਇਹ ਲਗਾ ਕੇ ਮੈਂ ਤੁਹਾਨੂੰ ਇਹਦੀ ਪਾਵਰ ਦਿਖਾਣਾ ਬੈਟਰੀ ਦੀ ਨਾ।
ਓਕੇ।
ਆਹ ਦੇਖੋ ਜੀ, ਪੂਰੀ ਫੁੱਲ ਸਪੀਡ ਦੇ ਵਿੱਚ, ਰਿਵਰਸੇਬਲ ਵੀ ਹੈ।
ਓਕੇ ਬਾਈ।
ਦੋ ਬੈਟਰੀਆਂ ਮਿਲਣਗੀਆਂ। ਇਹ ਪ੍ਰਾਈਸ ਦੀ ਸਾਡੇ ਦੀ ਗਰੰਟੀ ਰਹੇਗੀ। ਵਾਈਕਿੰਗ ਕੰਪਨੀ ਦਾ ਰਹੇਗਾ। 6 ਮੰਥ ਬੈਟਰੀਆਂ, 6 ਮੰਥ ਬੈਟਰੀਆਂ ਦੀ ਗਰੰਟੀ ਹੈ। ਇੱਕ ਆ ਅਸੀਂ ਡਰੋਨ ਲੈ ਕੇ ਆਏ ਆ ਭਾਜੀ, ਡਿਸਪਲੇ ਰਿਮੋਟ ਵਾਲਾ। ਇਹ ਤੁਸੀਂ ਸਪੈਸ਼ਲ ਵੀਡੀਓ ਪਾਣੀ ਏ। ਇਹ ਅਸੀਂ ਸਪੈਸ਼ਲ ਡਰੋਨ ਮੰਗਾਇਆ ਵੀਰ ਜੀ, ਜਿਹੜੇ ਮੰਗਦੇ ਨੇ ਨਾ ਵੀ ਸਾਨੂੰ ਵਧੀਆ ਕੁਆਲਿਟੀ ਵਾਲਾ ਡਰੋਨ ਚਾਹੀਦਾ ਹੈ।
ਹਾਂਜੀ।
ਤੁਹਾਨੂੰ ਮੈਂ ਡਰੋਨ ਦੀ ਕੁਆਲਿਟੀ ਚੈੱਕ ਕਰਵਾਉਣਾ ਵਾ। ਦੇਖੋ, ਬ੍ਰਸ਼ਲੈਸ ਮੋਟਰ ਦੇ ਵਿੱਚ ਆਹ। ਤੇਜੀ ਭਾਜੀ, ਇੱਧਰ ਮਾਰੋ ਹਾਂ ਮਾੜਾ ਰਿਮੋਟ ਵਾਲਾ ਫੋਕਸ, ਕੈਮਰਾ ਕੁਆਲਿਟੀ ਚੈੱਕ ਕਰੋ ਇਹਦੀ।
ਬਹੁਤ ਵਧੀਆ ਵਾ।
ਕੁਆਲਿਟੀ ਬਹੁਤ ਜ਼ਬਰਦਸਤ ਹੈ ਇਹਦੀ ਔਰ 1 ਕਿਲੋਮੀਟਰ ਰੇਂਜ ਹੈ ਜੀ ਇਹਦੀ ਜੀ। ਵਾਈਕਿੰਗ ਦੇ ਵਿੱਚ ਕੋਰਡਲੈਸ ਡਰਿਲ। ਇੱਕ ਆ ਜਿਮ ਵਾਲਿਆਂ ਵਾਸਤੇ ਲੈ ਕੇ ਆਏ ਆ, ਜਿਨ੍ਹਾਂ ਨੇ ਐਕਸਰਸਾਈਜ਼ ਕਰਨੀ ਹੁੰਦੀ ਹੈ ਜੀ। ਲੇਟ ਕੇ ਜਿਹੜੇ ਐਕਸਰਸਾਈਜ਼ ਕਰਦੇ ਨੇ ਨਾ, ਇਹਨਾਂ ਨੂੰ ਪੈਰਾਂ ਦੇ ਵਿੱਚ ਫਸਾ ਕੇ ਆਪਣੇ ਲੇਟਣ ਵਾਲੀਆਂ ਸਾਰੀਆਂ ਐਕਸਰਸਾਈਜ਼ ਹੁੰਦੀਆਂ ਨੇ। ਇਹ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਰਹੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ ਫੀਲਡਗੰਜ। ਤੁਹਾਨੂੰ ਦਿਖਾਉਣਾ ਇਲੈਕਟ੍ਰੋਨਿਕ ਸਮਾਨ ਹੋਰ ਆਪਾਂ ਬਹੁਤ ਸਸਤੇ ਰੇਟਾਂ ਤੇ ਗਰੰਟੀ ਦੇ ਵਿੱਚ।
ਜਿਹੜੀ ਪਿੱਛੇ ਅਸੀਂ ਡਰਿਲ ਮਸ਼ੀਨ ਪਾਈ ਸੀ 790 ਰੁਪਏ ਦੀ, ਆਹ ਹੁਣ ਲੈ ਕੇ ਆਏ ਆ ਵੀਰ ਜੀ, ਜਿਹੜੇ ਕਮਰਸ਼ੀਅਲ ਯੂਜ਼ ਕਰਦੇ ਨੇ, ਕਿਉਂਕਿ ਸਾਨੂੰ ਕਸਟਮਰਾਂ ਨੇ ਕਿਹਾ ਵੀ ਭਾਜੀ, ਸਾਨੂੰ ਪ੍ਰੋਫੈਸ਼ਨਲ ਯੂਜ਼ ਕਰਨ ਲਈ ਕਿੱਟ ਚਾਹੀਦੀ ਏ।
ਓਕੇ।
ਇਹ ਕਿੱਟ ਦਾ weight ਹੈਗਾ ਜੀ ਪ੍ਰੋਪਰ 3 ਕਿਲੋ।
ਓਕੇ ਵੀਰੇ।
3 ਕਿਲੋ weight ਏ। ਐਡੀ ਵਧੀਆ ਕੁਆਲਿਟੀ ਲੈ ਕੇ ਆਏ ਆ ਔਰ ਡਬਲ ਬੈਟਰੀ ਦੇ ਵਿੱਚ ਲੈ ਕੇ ਆਏ ਆ। ਇਹ ਪੂਰਾ ਸੈੱਟ ਰਹੇਗਾ ਭਾਜੀ 24 ਪੀਸਾਂ ਦਾ। ਆਹ ਬੈਟਰੀ ਇਹਦੀ, ਇਹ ਬੈਟਰੀ ਲੱਗ ਗਈ, ਇਹ ਲਗਾ ਕੇ ਮੈਂ ਤੁਹਾਨੂੰ ਇਹਦੀ ਪਾਵਰ ਦਿਖਾਣਾ ਬੈਟਰੀ ਦੀ ਨਾ।
ਓਕੇ।
ਆਹ ਦੇਖੋ ਜੀ, ਪੂਰੀ ਫੁੱਲ ਸਪੀਡ ਦੇ ਵਿੱਚ, ਰਿਵਰਸੇਬਲ ਵੀ ਹੈ।
ਓਕੇ ਬਾਈ।
ਦੋ ਬੈਟਰੀਆਂ ਮਿਲਣਗੀਆਂ। ਇਹ ਪ੍ਰਾਈਸ ਦੀ ਸਾਡੇ ਦੀ ਗਰੰਟੀ ਰਹੇਗੀ। ਵਾਈਕਿੰਗ ਕੰਪਨੀ ਦਾ ਰਹੇਗਾ। 6 ਮੰਥ ਬੈਟਰੀਆਂ, 6 ਮੰਥ ਬੈਟਰੀਆਂ ਦੀ ਗਰੰਟੀ ਹੈ ਜੀ। ਵਾਈਕਿੰਗ ਦੇ ਵਿੱਚ ਕੋਰਡਲੈਸ ਡਰਿਲ ਸਿਰਫ ਔਰ ਸਿਰਫ 2450 ਰੁਪਏ ਵਿੱਚ।
ਓਕੇ
ਇਹ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਕਿੱਟ ਮਿਲੇਗੀ ਜੀ।
ਓਕੇ ਵੀਰੇ।
ਇਹ ਆਪਣੇ ਕੋਲ ਵਾਧੂ, ਆਪਣੇ ਕੋਲ ਸਟਾਕ ਅਵੇਲੇਬਲ ਹੋ ਚੁੱਕਿਆ, ਜਦੋਂ ਮਰਜ਼ੀ ਆ ਕੇ ਤੁਸੀਂ ਆਪਣੇ ਕੋਲ ਲੈ ਸਕਦੇ ਹੋ ਜੀ।
ਓਕੇ ਵੀਰੇ। ਓਕੇ ਵੀਰੇ।
ਇੱਕ ਆ ਜਿਹੜੇ ਸ਼ੀਸ਼ੇ, ਇੱਕ ਆਹ ਕਿੱਟ ਲੈ ਕੇ ਆਏ ਹਾਂ ਅਸੀਂ ਭਾਜੀ। ਆਹ ਦੇਖੋਗਾ, 45 ਪੀਸ ਦਾ ਟੂਲ ਕਿੱਟ ਰੈਂਚ ਸੈੱਟ ਲੈ ਕੇ ਆਏ ਆ।
ਸਾਰਾ ਪੂਰਾ ਬੱਚੇ ਵਿੱਚ।
ਸਾਰਾ ਭਾਜੀ ਪੂਰੇ। ਆਹ ਦੇਖੋ, ਆ ਪੇਚਕਸ ਤੋਂ ਲੈ ਕੇ ਜਿੰਨੇ ਵੀ ਨੇ, ਆਹ ਸਾਰੇ ਸੈੱਟ ਦਿੱਤੇ ਹੋਏ ਨੇ। ਟੋਟਲ 45 ਪੀਸ ਦਾ ਸੈੱਟ ਏ। ਇਹ ਰੇਟ ਦੀ ਸਾਡੀ ਗਰੰਟੀ ਰਹੇਗੀ। ਇਹ ਰੇਟ ਅਸੀਂ ਤੁਹਾਨੂੰ ਦਵਾਂਗੇ 390 ਰੁਪਏ ਦੇ ਵਿੱਚ।
ਓਕੇ ਵੀਰੇ।
ਪੂਰੇ ਆਲ ਓਵਰ ਇੰਡੀਆ ਕਿਤੇ ਵੀ ਪਤਾ ਕਰ ਲਿਓ, ਇਹ ਸੈੱਟ ਤੁਹਾਨੂੰ ਕਿਤੋਂ ਵੀ ਨਹੀਂ ਮਿਲੇਗਾ 390 ਰੁਪਏ ਦੇ ਵਿੱਚ। ਹੈਵੀ ਕੁਆਲਿਟੀ ਦੇ ਵਿੱਚ ਟੂਲ ਨੇ।
ਉਹ 390 ਦਾ ਦੇ ਯਾਰ।
ਇਹ ਗੱਡੀ 'ਚ ਰੱਖੋ, ਜਿੱਥੇ ਮਰਜ਼ੀ ਰੱਖੋ।
ਓਕੇ ਵੀਰੇ।
ਸਾਡੇ ਕੋਲ ਮੋਸਟਲੀ ਤੁਹਾਨੂੰ ਪਤਾ ਇੱਦਾਂ ਦੀ ਆਈਟਮਾਂ ਆਉਂਦੀਆਂ ਆ। ਬੱਚਿਆਂ ਦੀ ਇੱਕ ਚੇਅਰ ਲੈ ਕੇ ਆਏ ਆ ਜੀ, ਅਨਬ੍ਰੇਕੇਬਲ ਚੇਅਰ ਹੈ, ਟੁੱਟਦੀ ਨਹੀਂ ਹੈਗੀ ਇਹ ਬੱਚੇ।
ਅੱਛਾ ਵੀਰੇ। ਓਕੇ, ਟਾਇਰਾਂ ਵਾਲੀ।
ਹਾਂਜੀ, ਟਾਇਰਾਂ ਵਾਲੀ ਹੈ ਜੀ। ਬੱਚੇ ਬੈਠ ਕੇ ਜਿੱਦਾਂ ਮਰਜ਼ੀ ਝੂਟੇ ਲੈ ਸਕਦੇ ਨੇ। ਨੈੱਟ ਤੇ ਵੇਖਦੇ ਨੇ ਆਪਣੇ ਭੈਣ ਭਰਾ, ਬਹੁਤ ਜ਼ਿਆਦਾ ਟ੍ਰੈਂਡਿੰਗ ਆਈਟਮ ਹੈ।
ਕਿੰਨੇ ਦੀ ਆ ਇਹ?
ਇਹ ਵੀਰ ਜੀ 750 ਰੁਪਏ ਦੀ ਜੀ।
ਓਕੇ ਵੀਰੇ।
ਇੱਕ ਆ ਜਿੰਮ ਵਾਲਿਆਂ ਵਾਸਤੇ ਲੈ ਕੇ ਆਏ ਆ, ਜਿਨ੍ਹਾਂ ਨੇ ਐਕਸਰਸਾਈਜ਼ ਕਰਨੀ ਹੁੰਦੀ ਹੈ ਜੀ। ਲੇਟ ਕੇ ਜਿਹੜੇ ਐਕਸਰਸਾਈਜ਼ ਕਰਦੇ ਨੇ ਨਾ, ਇਹਨਾਂ ਨੂੰ ਪੈਰਾਂ ਦੇ ਵਿੱਚ ਫਸਾ ਕੇ ਆਪਣੇ ਲੇਟਣ ਵਾਲੀਆਂ ਸਾਰੀਆਂ ਐਕਸਰਸਾਈਜ਼ ਹੁੰਦੀਆਂ ਨੇ।
ਹਾਂ ਹਾਂ, ਹਾਂਜੀ ਹਾਂ।
ਇਹ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਰਹੇਗਾ ਜੀ।
ਓਕੇ ਵੀਰੇ।
ਇੱਕ ਆ ਆਪਾਂ ਸ਼ੀਸ਼ਾ ਲੈ ਕੇ ਆਏ ਆ, ਜਿਨ੍ਹਾਂ ਨੂੰ ਸ਼ੀਸ਼ਿਆਂ ਦੇ ਵਿੱਚ ਪੋਰਟੇਬਲ ਸ਼ੀਸ਼ੇ ਚਾਹੀਦੇ ਸੀਗੇ। ਇਹ ਅਨਬ੍ਰੇਕੇਬਲ ਸ਼ੀਸ਼ਾ ਹੈ ਜੀ, ਇਹਦੀ ਕਲੈਰਿਟੀ ਬਹੁਤ ਜ਼ਬਰਦਸਤ ਹੈ।
ਓਕੇ ਵੀਰੇ। ਇਹ ਕਿੱਦਾਂ ਦਾ ਸ਼ੀਸ਼ਾ ਹੈ ਬਈ?
ਇਹ ਵੀ ਜੀ ਲੈਮੀਨੇਸ਼ਨ ਵਾਲਾ ਸ਼ੀਸ਼ਾ ਭਾਜੀ, ਪਿੱਛੇ ਇਹਦੇ ਨਾ ਗੂੰਦ ਲੱਗੀ ਹੋਈ ਹੈ। ਇਹ ਜਿਨ੍ਹਾਂ ਦੇ ਮਤਲਬ ਬਾਥਰੂਮ 'ਚ ਯੂਜ਼ ਕਰੋ, ਹੋਟਲਾਂ ਦੇ ਵਿੱਚ ਵੀ ਯੂਜ਼ ਹੁੰਦੇ ਨੇ, ਜਿਹੜੇ ਹੋਟਲਾਂ 'ਚ ਅਸੀਂ ਵੇਖਦੇ ਹੁੰਦੇ ਨਾ ਲੱਗੇ ਹੁੰਦੇ ਨੇ, ਉਹ ਵਾਲੇ ਸ਼ੀਸ਼ੇ ਨੇ।
ਹਾਂਜੀ ਹਾਂਜੀ।
ਆਹ ਡਬਲ ਟੇਪ ਪਿੱਛੇ ਲੱਗੀ ਹੋਈ ਹੈ।
ਓਕੇ, ਜਿਹੜੇ ਮੋੜਾਂ ਤੇ ਵੀ ਲੱਗੇ ਨੇ ਹੁਣ, ਉਹ ਸ਼ੀਸ਼ੇ ਨੇ।
ਹਾਂਜੀ, ਜਿਹੜੇ ਮੋੜਾਂ ਤੇ ਉਹ ਸ਼ੀਸ਼ੇ ਨੇ ਜੀ।
ਓਕੇ।
ਔਰ ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਪਾਣੀ ਬੜਾ ਵਧੀਆ। ਆਹ ਵੇਖੋ, ਇਹਦੀ ਗਲੂ ਬੜੀ ਤੇਜ਼ ਹੈ ਜੀ।
ਓਕੇ।
ਇਹਨੂੰ ਜਿੱਥੇ ਮਰਜ਼ੀ ਚਿਪਕਾ ਦਿਓ ਜੀ।
ਕਿੰਨੇ ਦਾ ਇਹ?
ਇਹ ਵੀ ਜੀ 200 ਰੁਪਏ ਦਾ। ਸਾਈਜ਼ ਵੀ ਦੇਖੋ, ਪੂਰਾ ਪ੍ਰੋਪਰ ਸਾਈਜ਼ ਹੈ ਜੀ।
ਓਕੇ। ਹਾਂ, ਇਹ ਤਾਂ ਹੈ ਵੀਰੇ।
ਹਾਂਜੀ, ਇਦਾਂ ਦੀਆਂ ਤੁਸੀਂ ਆਈਟਮਾਂ ਆਪਣਾ ਵੇਖਣ ਵਾਸਤੇ teji kaind page ਆਪਣਾ ਫੋਲੋ ਕਰਕੇ ਆਓ। ਤੇ ਜਿਹੜੇ ਵੀਰ ਆ ਕੇ ਗੁੱਸਾ ਕਰਦੇ ਨੇ, ਭਾਜੀ ਵੀ ਅਸੀਂ ਵੀਡੀਓ ਵੇਖ ਕੇ ਆਏ ਆ, ਸਾਨੂੰ ਕੋਈ ਗਿਫਟ ਨਹੀਂ ਦਿੱਤਾ, ਡਿਸਕਾਊਂਟ ਨਹੀਂ ਦਿੱਤਾ, ਭਾਜੀ ਆਪਣੀ ਵੀਡੀਓ ਸ਼ੇਅਰ ਕਰਕੇ ਵੀ ਗਰੁੱਪਾਂ 'ਚ ਸਾਨੂੰ ਦਿਖਾਓ। ਉਹਨਾਂ ਨੂੰ ਬਕਾਇਦਾ ਅਸੀਂ ਸਮਾਰਟ ਵਾਚ ਗਿਫਟ ਕਰਕੇ ਉਹਨਾਂ ਦੀ ਫੋਟੋ ਵੀ ਖਿੱਚਾਂਗੇ।
ਹਾਂ, ਗਰੁੱਪ ਦੇ ਵਿੱਚ ਕਰੋ।
ਹਾਂਜੀ, 20 ਗਰੁੱਪਾਂ ਦੇ ਵਿੱਚ ਆਪਣੀ ਵੀਡੀਓ ਸ਼ੇਅਰ ਕਰਨੀ ਹੁੰਦੀ ਹੈ ਜੀ। ਇੱਕ ਆ ਅਸੀਂ ਡਰੋਨ ਲੈ ਕੇ ਆਏ ਆ ਭਾਜੀ, ਡਿਸਪਲੇ ਰਿਮੋਟ ਵਾਲਾ। ਇਹ ਤੁਸੀਂ ਸਪੈਸ਼ਲ ਵੀਡੀਓ ਪਾਣੀ ਏ। ਇਹ ਅਸੀਂ ਸਪੈਸ਼ਲ ਡਰੋਨ ਮੰਗਾਇਆ ਵੀਰ ਜੀ, ਜਿਹੜੇ ਮੰਗਦੇ ਨੇ ਨਾ ਵੀ ਸਾਨੂੰ ਵਧੀਆ ਕੁਆਲਿਟੀ ਵਾਲਾ ਡਰੋਨ ਚਾਹੀਦਾ।
ਸੌਰੀ। ਹਾਂਜੀ।
ਤੁਹਾਨੂੰ ਮੈਂ ਡਰੋਨ ਦੀ ਕੁਆਲਿਟੀ ਚੈੱਕ ਕਰਵਾਉਣਾ ਵਾ। ਦੇਖੋ, ਬ੍ਰਸ਼ਲੈਸ ਮੋਟਰ ਦੇ ਵਿੱਚ ਆਹ। ਤੇਜੀ ਭਾਜੀ, ਇੱਧਰ ਮਾਰੋ ਹਾਂ ਮਾੜਾ ਰਿਮੋਟ ਵਾਲਾ ਫੋਕਸ, ਕੈਮਰਾ ਕੁਆਲਿਟੀ ਚੈੱਕ ਕਰੋ ਇਹਦੀ।
ਬਹੁਤ ਵਧੀਆ ਵਾ।
ਕੁਆਲਿਟੀ ਬਹੁਤ ਜ਼ਬਰਦਸਤ ਹੈ ਇਹਦੀ। ਔਰ 1 ਕਿਲੋਮੀਟਰ ਰੇਂਜ ਹੈ ਜੀ ਇਹਦੀ, 1 ਕਿਲੋਮੀਟਰ ਤੱਕ ਉੱਡਦਾ ਜੀ ਇਹਦਾ।
ਓਕੇ।
ਇਹਨੂੰ ਉਹ ਤੁਸੀਂ ਜਿੱਥੇ ਉਡਾਣਾ, ਜਿੱਥੋਂ ਉਡਾਇਆ ਉੱਥੇ ਇੱਕ ਬਟਨ 'ਚ ਵਾਪਸ ਵੀ ਆ ਜਾਏਗਾ ਜੀ।
1 ਕਿਲੋਮੀਟਰ ਬਹੁਤ ਹੁੰਦਾ ਯਾਰ।
1 ਕਿਲੋਮੀਟਰ ਬਹੁਤ ਹੁੰਦਾ ਭਾਜੀ।
ਕੈਮਰਾ ਲੱਗਿਆ ਹੋਇਆ ਉੱਪਰ, ਕੈਮਰਾ ਲੱਗਿਆ ਹੋਇਆ?
ਹਾਂਜੀ, ਡਬਲ ਕੈਮਰਾ ਹੈ ਜੀ, ਗਿੰਬਲ ਵਾਲਾ ਕੈਮਰਾ ਇਹਦੇ ਵਿੱਚ।
ਓਕੇ। ਇੱਕ
ਆਹ ਦੇਖੋਗਾ, ਕੈਮਰਾ ਵੀ ਇਹਦਾ ਜਿਹੜਾ ਨਾ ਉੱਪਰ ਨੀਚੇ ਹੁੰਦਾ ਜੀ।
ਇਹਦੇ 'ਚ ਕਾਫੀ ਫੰਕਸ਼ਨ ਹੈ।
ਉਹ ਕੀ ਹੁੰਦੇ ਨੇ? ਕਿੰਨੇ ਦਾ ਇਹ?
ਇਹ ਵੀਰ ਜੀ ਆਪਾਂ ਨੂੰ ਲੱਗੇਗਾ 8800 ਰੁਪਏ ਦਾ।
ਇਹ ਚਾਰਜਰ ਉਹਦਾ?
ਇਹਦੇ ਡਬਲ ਬੈਟਰੀਆਂ ਨੇ ਭਾਜੀ, ਇੱਕ ਬੈਟਰੀ ਨਹੀਂ। ਸਾਡੇ ਕੋਲ ਜਿੰਨੇ ਵੀ ਡਰੋਨ ਨੇ ਆ, ਨਿਗਾਹ ਮਰਵਾ ਦਿਓ, ਸਾਰੇ ਡਰੋਨ ਆਪਣੇ ਕੋਲ ਡਬਲ ਬੈਟਰੀਆਂ ਦੇ ਵਿੱਚ ਹੀ ਰਹਿਣਗੇ ਜੀ।
ਓਕੇ ਵੀਰੇ।
ਡਬਲ ਬੈਟਰੀ ਔਰ ਇਹਦਾ ਪ੍ਰੋਪਰ ਚਾਰਜਰ ਟਾਈਮ ਇੱਕ ਬੈਟਰੀ ਦਾ 20 ਮਿੰਟ ਦਾ ਟਾਈਮ ਹੈ ਜੀ। ਇਹ ਬ੍ਰਸ਼ਲੈਸ ਮੋਟਰ 'ਚ ਰਹੇਗਾ।
40 ਮਿੰਟ। 40 ਮਿੰਟ ਚੱਲਣਗੇ ਦੋਨੇ?
ਹਾਂਜੀ, ਦੋਵੇਂ ਬੈਟਰੀਆਂ 40 ਮਿੰਟ ਦੇ ਵਿੱਚ ਚੱਲਣਗੀਆਂ।
ਓਕੇ ਵੀਰੇ, ਓਕੇ।
ਸੋ ਇਦਾਂ ਦੀ ਆਪਣੀ ਵੀਡੀਓ ਵੇਖਣ ਵਾਸਤੇ ਤੁਸੀਂ ਆਪਣਾ ਪੇਜ ਫੋਲੋ ਕਰ ਲਓ। ਅਸੀਂ ਛੋਟੇ ਛੋਟੇ ਹੋਮ ਗੈਜਟਸ ਬਹੁਤ ਆ ਰਹੇ ਨੇ, ਸਾਰੀਆਂ ਵੈਰਾਈਟੀਆਂ ਅਸੀਂ ਇਸੀ ਪੇਜ ਉੱਤੇ ਪਾਉਂਦੇ ਆ। ਬਹੁਤ ਬਹੁਤ thank you, ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ।